ਦੇਖੋ ਕਾਰੋਬਾਰੀ ਦਾ ਬੇਰਹਿਮੀ ਨਾਲ ਕੀਤਾ ਕਤਲ ਤੇ ਕਰੋ ਫੜਿਆ ਕੰਮ ਤੇ ਕਿਉਂ ਉੱਤੇ ਮਿਲਣਾ ਪਾਇਆ ਤੇ ਇੱਕ ਮਰ ਹੋ ਗਿਆ ਉਹਦਾ ਚੱਤ ਚ ਮਿਲੀ ਖੂਨ ਨਾਲ ਲੱਤਪੱਤ লাশ ਉੱਤੇ ਹੁਣ ਉਹ ਅੰਦਰ ਹੀ ਸੀ ਜੀ ਸਭ ਤੋਂ ਉੱਚੀ ਜਿਹਾ ਕੇ ਇਸੇ ਡੈਡਰੋਰੀ ਇਲਾਕੇ ਚ ਫੈਲੀ ਸੰਸਨੀ ਕਿ ਉਹ ਜਿਹੜਾ ਆਪਣੇ ਘਰ ਦਾ ਦਰਵਾਜ਼ਾ ਨਹੀਂ ਖੁੱਲ ਰਿਹਾ ਜਦੋਂ ਉਹਨਾਂ ਦੇ ਕਿਸੇ ਰਿਲੇਟਿਵ ਨੇ ਆ ਕੇ ਜਦੋਂ ਦਰਵਾਜ਼ਾ ਖੁੱਲਿਆ ਤੇ ਹੀ ਵਾਸ ਅਨਕੌਂਸ਼ੀਅਸ ਮੌਕੇ ਤੇ ਪੰਚੀ ਪੁਲਿਸ ਕਰ ਰਹੀ ਮਾਮਲੇ ਦੀ ਜਾਂਚ ਸੁਲਤਾਨਪੁਰ ਲੋਧੀ ਸ਼ਹਿਰ ਅੰਦਰ ਅੱਜ ਸਵੇਰੇ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਇੱਕ ਕਾਰੋਬਾਰੀ ਦੀ ਬਹਿਰਮੀ ਨਾਲ ਕਤਲ ਦੀ ਖਬਰ ਆਗਵੰਗ ਫੈਲ ਗਈ ਦੱਸਦੇ ਏ ਕਿ ਸੁਲਤਾਨਪੁਰ ਲੋਧੀ ਦੇ ਬੇहद ਭੀੜ-ਪਾੜ ਵਾਲੇ ਇਲਾਕੇ ਚੌਂਕ ਚੇਲਿਆਂ ਵਿੱਚ ਸਥਿਤ ਮੋਹੱਲਾ ਨਾਈਆਂ ਤੋਂ ਇੱਕ ਘਟਨਾ ਸਾਹਮਣੇ ਆਈ ਹੈ ਜਿੱਥੇ ਕਰੀਬ 65 ਸਾਲਾ ਚਰਨਜੀਤ ਸਿੰਘ ਉਰਫ ਚੰਨ ਡਿੱਪੂ ਵਾਲਾ ਉੱਤਰ ਜਗੀਰ ਸਿੰਘ ਜੋ ਕਿ ਹੈਲੂਮ ਦਾ ਕਾਰੋਬਾਰ ਕਰਦਾ ਸੀ ਉਸ ਦਾ ਬੇहद ਬਹਿਰਮੀ ਦੇ ਨਾਲ ਕਤਲ ਕੀਤੇ ਜਾਂਦਾ ਮਾਮਲਾ ਸਾਹਮਣੇ ਆਇਆ ਜਾਣਕਾਰੀ ਮੁਤਾਬਕ ਉਸ ਦੇ ਘਰ ਦੇ ਬੈਡਰੂਮ ਦੇ ਵਿੱਚੋਂ ਉਸ ਦੀ ਖੂਨ ਦੇ ਨਾਲ ਲਥਪਥ ਲਾਸ਼ ਮਿਲੀ ਹੈ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ ਤੇ ਵੱਖ-ਵੱਖ ਪਹਿਲੂਆਂ ਤੋਂ ਮਾਮਲੇ ਦੀ ਜਾਂਚ ਕਰ ਰਹੀ ਹੈ ਮੇਰਾ ਨਾਮ ਤੇਜਿੰਦਰ ਪਾਲ ਸਿੰਘ ਹੈ ਤੇ ਮੇਰੇ ਬ੍ਰਦਰ ਜਿਹਦੀ ਡੈਥ ਆਈ ਉਹਦਾ ਨਾਮ ਹੈ ਚੰਚ ਰਣਜੀਤ ਸਿੰਘ ਚੰਦ ਦੀਪੂ ਵਾਲਾ ਕਰਕੇ ਭਾਈ ਦਾ ਤੇ ਤੇਰੇ ਮੈਂ ਆਪਣੇ ਘਰੋਂ ਥੋੜਾ ਕੰਮ ਤੇ ਗਿਆ ਉੱਥੇ ਮੈਨੂੰ ਫੋਨ ਆਇਆ ਕਿ ਉਹਦੇ ਮਰਡਰ ਹੋ ਗਿਆ ਉਹਦਾ ਤੇ ਉਹਦੇ ਇਸ ਕਰਕੇ ਅਸੀਂ ਜਉਨੇ ਆ ਕੇ ਪੁਲਿਸ ਤੋਂ ਤਫ਼ਤੀਸ਼ ਕਰੇ ਤੇ ਜਿੰਨੇ ਇਸ ਕੰਮ ਨੂੰ ਅੰਜਾਮ ਦਿੱਤਾ ਉਹਨਾਂ ਨੂੰ ਫੜ ਕੇ ਪੂਰੀ ਸਜ਼ਾ ਦਿੱਤੀ ਜਾਵੇ ਚਲੋ ਇੱਥੇ ਹਾਲਾਤ ਕਿਹੋ ਜਿਹੇ ਸੀ ਉੱਥੇ ਹੁਣ ਉਹ ਅੰਦਰ ਹੀ ਸੀਗੀ ਜੀ 60 ਸੌ ਰੁਪਏ ਦੀ ਸੀ ਉਹਦੇ ਕੱਤੇ ਤੇ ਪੈਸੇ ਸੀ ਡੱਡਮੋੜੀ ਹਾਂਜੀ ਤੇ ਕਿਸੇ ਤੇ ਸ਼ੱਕ ਹੋਵੇ ਕੋਈ ਨਹੀਂ ਜੀ ਕੋਈ ਸ਼ੱਕ ਨਹੀਂ ਜੀ ਸਾਡਾ ਤਾਂ ਹੈ ਹੀ ਨਹੀਂ ਕਿਸੇ ਨਾਲ ਅੱਲਾ ਰਹਿਦਾ ਸੀ ਇਹੇ ਕਾਰੋਬਾਰ ਕੀ ਗੱਲ ਹੈ ਸੀ ਕਾਰੋਬਾਰ ਇਨਦਾ ਸੋਫਾ ਮਟੀਰੀਅਲ ਤੇ ਫਿਗੂ ਟੂ ਫੂ ਸਿੱਧਾ ਸਾਰਾ ਸਮਾਨ ਨਾਲ ਕਦਿਆਂ ਕੁਦਿਆਂ ਦਾ ਹੈਂਡਰੂਮ ਦਾ ਕੰਮ ਕਰ ਲੋ ਹਾਂ ਤੁਸ ਮੌਕੇ ਤੇ ਪਹੁੰਚੀ ਹੈ ਹਰ ਸਾਗੀ ਜੀ ਮੌਕੇ ਤੇ ਤਬਸੀਰ ਸਾਹਿਬ ਵੀ ਆ ਗਏ ਅਸਤਿ ਸਾਹਿਬ ਵੀ ਆਏ ਸਾਰੇ ਆਏ ਹੋਏ ਕੰਮ ਮੰਗੇ ਜੰਨੇ ਜੀ ਜੋ ਹੋਇਆ ਬਹੁਤ ਮਾੜਾ ਹੋਇਆ ਜਿਨੇ ਅਸਤੀ ਨੂੰ ਅੰਜਾਮ ਦਿੱਤਾ ਉਹਨੂੰ ਫੜ ਕੇ ਚੰਗੀ ਪਵੰਦੀ ਦੀ ਸਜ਼ਾ ਦਿੱਤੀ ਜਾਵੇ ਉਹਨਾਂ ਅੰਦਰ ਤੋ ਜਾਵੇ ਯਾਦ ਹੈ ਕਿ ਫਿਰ ਕੇਵਲਾ ਸੇਤਰਾ ਮੇਰੇ ਦਰਦ ਬਿਲਕੁਲ ਜੀ ਬਿਲਕੁਲ ਬਿਲਕੁਲ ਬਹੁਤ ਮਾੜਾ ਵਾ ਕਿੱਡੇ ਹੌਸਲੇ ਵੱਧ ਚੁੱਕੇ ਇਹਨਾਂ ਲੋਕਾਂ ਦੇ ਇਹਨਾਂ ਨੂੰ ਦਰਹੀ ਨਹੀਂ ਕਿ ਸਹੀ ਦਾ ਸਾਨੂੰ ਅੱਜ ਇਤਲਾ ਮਿਲੀ ਸੀ ਕਿ ਇੱਕ ਬੰਦਾ ਜਿਹੜਾ ਆਪਣਾ ਘਰ ਦਾ ਦਰਵਾਜ਼ਾ ਨਹੀਂ ਖੋਲ ਰਿਹਾ ਜਦੋਂ ਉਹਨਾਂ ਦੇ ਕਿਸੇ ਰਿਲੇਟਿਵ ਨੇ ਆ ਕੇ ਜਦੋਂ ਦਰਵਾਜ਼ਾ ਖੋਲਿਆ ਤੇ ਇੱਕ ਚਰਨਜੀਤ ਚਰਨਜੀਤ ਸਿੰਘ ਨਾਮ ਦੇ ਬੰਦੇ ਜਿਹੜੇ ਹੀ ਵਾਸ ਅਨਕੌਸ਼ੀਅਸ ਤੇ ਬਲੀਡਿੰਗ ਸੀਗੀ ਉਹਦੇ ਪਾਸ ਜਦੋਂ ਪੁਲਿਸ ਨੂੰ ਇਤਲਾ ਮਿਲੀ ਤੇ ਨਾਲ ਦੇ ਨਾਲ ਅਸੀਂ ਐਸਐਚਓ ਸਾਹਿਬ ਤੇ ਮੈਂ ਮੌਕੇ ਤੇ ਪਹੁੰਚਿਆ ਤੇ ਇੱਕ ਡੈਡ ਬਾਡੀ ਮਿਲੀ ਹੈ ਸਾਨੂੰ ਉਹਨਾਂ ਦਾ ਨਾਮ ਚਰਨਜੀਤ ਸਿੰਘ ਤੇ ਜਿਹੜੇ ਮੌਕੇ ਦੇ ਹਾਲਾਤ ਨੇ ਉਹ ਸ਼ੱਕੀ ਜਾਪਦੇ ਨੇ ਤੇ ਅਗਲੀ ਤਫ਼ਤੀਸ਼ ਜਿਹੜੀ ਹੈ ਸਾਡੀ ਪੜਤਾਲ ਜਿਹੜੀ ਉਹ ਜਾਰੀ ਹੈ ਜੀ ਮੌਕੇ ਤੇ ਪਹੁੰਚ ਕੇ ਉਹ ਲੱਗਦਾ ਹੈ ਕਿ ਤੁਹਾਨੂੰ ਲੱਗਦਾ ਤਾਂ ਲਾਸ਼ ਮਿਲੀ ਹੈ ਲੱਗਦਾ ਕਿ ਕਦੋਂ ਇਹ ਚੀਜ਼ ਜਿਹੜੀ ਹੈ ਸਾਨੂੰ ਸਰਟੀਫਾਈ ਹੋ ਜਾਏਗੀ ਜੀ ਜਦੋਂ ਉਹਨਾਂ ਦਾ ਪੋਸਟਮਾਰਟਮ ਹੋ ਜਾਏਗਾ ਸ਼ਨਾਖਤ ਤੋਂ ਬਾਅਦ ਇਹਨਾਂ ਦਾ ਪੋਸਟਮਾਰਟਮ ਕਰਾਇਆ ਜਾਏਗਾ ਜਿਹੜੇ ਹਜੇ ਹਾਲਾਤ ਨੇ ਉਹ ਜਿਹੜੇ ਸ਼ੱਕੀ ਜਾਪਦੇ ਨੇ ਤੇ ਅਸੀਂ ਆਪਣੀ ਪੜਤਾਲ ਜਾਰੀ ਹੈ ਜੀ ਜੇਕਰ ਕੋਈ ਵੀ ਇਹਦੇ ਵਿੱਚ ਕਲਪਰੇਟ ਹੋਏਗਾ ਤੇ ਉਹਨੂੰ ਅਸੀਂ ਕਾਨੂੰਨ ਮੁਤਾਬਕ ਨੂੰ ਸਜ਼ਾ ਦਿੱਤੀ ਜਾਏਗੀ। ਘਰ ਦੇ ਕੋਲ ਤਾਲੇ-ਬੁਲੇ ਕੋ ਦਰਵਾਜ਼ਾ ਕੋ ਟੁੱਟਾ ਮਿਲਿਆ ਹੈ ਜੀ ਇਸ ਕੰਮ ਹਜੇ ਤੱਕ ਕੋਈ ਵੀ ਫੋਰਸਡ ਐਂਟਰੀ ਸਾਨੂੰ ਨਹੀਂ ਮਿਲੀ ਹੈ ਪਰੰਤੂ ਜਿਹੜੇ ਚਸ਼ਮਦੀਨ ਨੇ ਉਹਨਾਂ ਮੁਤਾਬਕ ਹਜੇ ਤੱਕ ਜਿਹੜਾ ਦਰਵਾਜ਼ਾ ਹੈ ਜਿਹੜਾ ਉਹ ਬਾਹਰੋਂ ਖੁੱਲਾ ਸੀਗਾ ਤੇ ਜਦੋਂ ਪੁਲਿਸ ਨੇ ਅੰਦਰ ਜਾ ਕੇ ਦੇਖਿਆ ਤੇ ਕੋਈ ਫੋਰਸਡ ਐਂਟਰੀ ਸਾਨੂੰ ਨਹੀਂ ਮਿਲੀ ਹੈ ਤੇ ਮੌਕੇ ਦੇ ਹਾਲਾਤਾਂ ਦੇ ਮੁਤਾਬਕ ਕੋਈ ਵੀ ਚੋਰੀ ਜਾਂ ਏ ਇਦਾਂ ਦੀ ਕੋਈ ਫੋਰਸਡ ਐਂਟਰੀ ਨਹੀਂ ਹੈ। ਪਰੰਤੂ ਫਿਰ ਵੀ ਜੋ ਵੀ ਹਾਲਾਤ ਹੋਣਗੇ ਤੁਹਾਡੇ ਨਾਲ ਸਾਂਝ ਕੀਤੇ ਜਾਣਗੇ ਜਿਹੜੀ ਇਹ ਪੜਤਾਲ ਸਾਡੀ ਜਾਰੀ ਹੈ ਚੁ ਕਿਤੇ ਨੇੜੇ-ਤੇੜੇ ਸੀਸੀਟੀਵੀ ਫੁਟੇਜ ਉਹ ਸਾਰੇ ਜੀ ਅਲੱਗ-ਅਲੱਗ ਟੀਮਾਂ ਬਣਾ ਦਿੱਤੀਆਂ ਗਈਆਂ ਨੇ ਜਿਵੇਂ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤ ਅਨੁਸਾਰ ਆਸ-ਪਾਸ ਦੇ ਇਲਾਕੇ ਦੇ ਵਿੱਚ ਜਿੰਨੇ ਵੀ ਹਨ ਉੱਥੇ ਕੈਮਰਾ ਚੈੱਕ ਕਰਨ ਲਈ ਟੀਮਾਂ ਬਣਾ ਦਿੱਤੀਆਂ ਗਈਆਂ ਨੇ ਤੇ ਅਸੀਂ ਆਪਣੇ ਜਿਹੜੇ ਟੈਕਨੀਕਲ ਐਵਿਡੈਂਸਸ ਆ ਉਹਨਾਂ ਨੂੰ ਦੇਖਦੇ ਹੋਏ ਆਪਾਂ ਜੋ ਵੀ ਕਾਰਵਾਈ ਹੈ ਉਹ ਅਮਲ ਵਿੱਚ ਲੈ ਕੇ ਆਵਾਂਗੇ